ਕਹਿੰਦੇ ਚਣਕਿਆ ਇੱਕ ਦਿਨ ਤੁਰਿਆ ਜਾ ਰਿਹਾ ਸੀ ਤੇ ਉਹ ਕਿਸੇ ਬੇਰੀ ਦੇ ਰੁੱਖ ਦੇ ਥੱਲੋਂ ਦੀ ਲੰਘਿਆ, ਪੈਰ ਵਿੱਚ ਉਹਦੇ ਕੰਡਾ ਵੱਜ ਗਿਆ, ਬੇਰੀ ਦਾ ਕੰਡਾ ਲੱਗਿਆ, ਥੱਲੋਂ ਲੰਘਿਆ ਸੀ। ਘਰ ਗਿਆ ਤੇ ਉਹਨੇ ਪੈਰ ਵਿੱਚੋਂ ਕੰਡਾ ਕੱਢਿਆ, ਦਰਦ ਹੋਇਆ, ਖੂਨ ਨਿਕਲਿਆ। ਉਹਨੇ ਕੀ ਕੀਤਾ? ਰੋਜ਼ਾਨਾ ਮਿੱਠਾ ਘੋਲਣਾ, ਮਿੱਠਾ ਘੋਲ ਕੇ ਤੇ ਉਹ ਬੇਰੀ ਦੀ ਜੜ ਵਿੱਚ ਪਾ ਕੇ ਆਉਂਦਾ। ਮਿੱਠਾ ਘੋਲਦਾ ਰੋਜ਼ਾਨਾ, ਬੇਰੀ ਦੀ ਜੜ 'ਚ ਪਾ ਕੇ ਆਉਂਦਾ। ਕੋਈ ਬੰਦਾ ਉਹਨੂੰ ਵੇਖਦਾ ਸੀ, ਵੇਖਣ ਵਾਲੇ ਦੇ ਮਨ 'ਚ ਖਿਆਲ ਆਇਆ ਵੀ ਇਹ ਚਣਕਿਆ ਬੰਦਾ ਤੇ ਸਿਆਣਾ ਹੈ, ਵਿਦਵਾਨ ਪੁਰਖ ਹੈ, ਪਰ ਇਹਨੂੰ ਭੁਲੇਖਾ ਲੱਗ ਗਿਆ ਵੀ ਬੇਰੀ ਦੀ ਜੜ ਵਿੱਚ ਮਿੱਠਾ ਘੋਲ ਕੇ ਪਾਉਣ ਦੇ ਨਾਲ ਕੰਡੇ ਮਿੱਠੇ ਨਹੀਂ ਹੁੰਦੇ। ਇਹਨੂੰ ਭੁਲੇਖਾ ਲੱਗ ਗਿਆ। ਕਈ ਦਿਨ ਵੇਖਦਾ ਰਿਹਾ ਤੇ ਇੱਕ ਦਿਨ ਰਹਿ ਨਾ ਹੋਇਆ, ਕੋਲ ਹੋ ਕੇ ਆਖਦਾ, ਕਹਿਣ ਲੱਗੇ, ਚਣਕਿਆ ਤੈਨੂੰ ਭੁਲੇਖਾ ਹੈ, ਬੇਰੀ ਦੀ ਜੜ ਵਿੱਚ ਮਿੱਠਾ ਘੋਲ ਕੇ ਪਾਉਣ ਨਾਲ ਕੰਡੇ ਮਿੱਠੇ ਨਹੀਂ ਹੋਣਗੇ, ਕੰਡਾ ਕੰਡਾ ਹੀ ਰਹੇਗਾ। ਅੱਗੋਂ ਜਿਹੜਾ ਚਣਕਿਆ ਨੇ ਜਵਾਬ ਦਿੱਤਾ ਨਾ, ਉਹ ਸਾਨੂੰ ਪੱਲੇ ਬੰਨ੍ਹਣਾ ਚਾਹੀਦਾ। ਉਹਨੇ ਕੀ ਕਿਹਾ? ਕਹਿੰਦਾ ਇਹ ਮੈਨੂੰ ਵੀ ਪਤਾ ਹੈ ਵੀ ਕੰਡਾ ਮਿੱਠਾ ਨਹੀਂ ਹੋਣਾ, ਕੰਡਾ ਕੰਡਾ ਹੀ ਰਹੇਗਾ, ਪਰ ਮੈਂ ਇਹਦੀ ਜੜ ਵਿੱਚ ਇੰਨਾ ਮਿੱਠਾ ਘੋਲ ਕੇ ਪਾ ਦਿਆਂਗਾ, ਇਹਨੂੰ ਸਿਉਂਕ ਲੱਗ ਜਾਏਗੀ ਬੇਰੀ ਨੂੰ, ਇਹ ਜੜ ਤੋਂ ਹੀ ਪੁੱਟੀ ਜਾਏਗੀ, ਇਹਨੇ ਕੰਡਾ ਪੈਦਾ ਹੀ ਨਹੀਂ ਕਰਨਾ। ਇਹ ਮੈਂ ਕਿਉਂ ਕਹਿ ਰਿਹਾ? ਅੱਜ ਸਾਡੀ ਕੌਮ ਦੀਆਂ ਜੜਾਂ ਅੰਦਰ ਕੁਝ ਲੋਕ ਵਿਸ਼ਿਆਂ ਨਸ਼ਿਆਂ ਰਾਹੀਂ, ਲੱਚਰ ਗੀਤਾਂ ਰਾਹੀਂ ਮਿੱਠਾ ਜ਼ਹਿਰ ਘੋਲ ਕੇ ਪਾ ਰਹੇ ਨੇ, ਇਹਨਾਂ ਦੀ ਜੜ ਪੁੱਟੀ ਜਾ ਸਕੇ, ਇਹ ਕੰਮ ਕਰ ਰਹੇ ਨੇ, ਪਰ ਅਸੀਂ ਖਿਆਲ ਨਹੀਂ ਕਰਦੇ।